ਹੂੰ ਹੂੰ
ਕੋਈ ਵੀ ਫਲਸਫਾ ਸਿੱਖਾਂ ਦਾ, ਉਹ ਗੁਰੂ ਨਾਨਕ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਜਿਹੜੀ ਚੀਜ਼ ਗੁਰੂ ਨਾਨਕ ਤੇ ਨੇ ਨਹੀਂ ਕਹੀ, ਇਹ ਹੋ ਹੀ ਨਹੀਂ ਸਕਦਾ ਕਿ ਉਹ ਅੱਗੇ ਅਗਲੇ ਗੁਰੂ ਪਾਤਸ਼ਾਹ ਉਸ ਨੂੰ ਕੰਟੀਨਿਊ ਰੱਖਦੇ, ਕਿਉਂਕਿ ਇਹ ਜਿਹੜੀ ਨਾ ਜੋਤ, ਗੁਰੂ ਜੋਤ, ਗੁਰਬਾਣੀ ਤੇ ਗੁਰੂ ਇਤਿਹਾਸ ਦੀ ਨਿਰੰਤਰਤਾ ਨੂੰ ਜਦ ਤੱਕ ਆਪਾਂ ਨਹੀਂ ਸਮਝਦੇ, ਤਦ ਤੱਕ ਇਹ ਗੱਲ ਖਾਨੇ ਪੈਣੀ ਨਹੀਂ।
ਜੀ। ਹੂੰ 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 ਜੀ। ਹੂੰ
ਗੁਰੂ ਨਾਨਕ ਸਾਹਿਬ ਜਦੋਂ ਜਾਬਰ ਨੂੰ, ਬਾਬਰ ਨੂੰ ਜਾਬਰ ਕਹਿੰਦੇ ਆ, ਤਾਂ ਉਦੋਂ ਉਹ ਪੋਲੀਟੀਕਲੀ ਆ।
ਬਾਬਰ ਨੂੰ ਜਾਬਰ ਕਹਿੰਦੇ ਜੀ। ਹੂੰ
ਜੇ ਉਹਨਾਂ ਉਹ ਕਿਉਂਕਿ ਤੁਸੀਂ ਰਾਜ, ਇੱਕ ਬੰਦਾ ਇੱਕ ਰਾਜ ਤੇ ਰਿਹਾ, ਤੁਹਾਡੇ ਕੋਲੇ ਕੋਈ ਆਪਣੀ ਰਾਜ ਸੱਤਾ ਨਹੀਂ ਹੈਗੀ ਸੋ ਕਾਲਡ, ਤੇ
ਹੂੰ ਹੂੰ ਔਰ ਲੋਕਾਂ ਦਾ ਵੀ ਮਾਨਸਿਕ ਲੈਵਲ ਉਦੋਂ ਜਿਸ ਕਿਸ ਤਰੀਕੇ ਦਾ ਹੋਏਗਾ ਕਿ ਉਹ ਸਾਰਾ ਕੁਝ ਐਕਸੈਪਟ ਕਰੀ ਜਾ ਰਹੇ ਆ।
ਕੁੱਟ ਖਾ ਰਹੇ ਆ।
ਹੂੰ
ਔਰ ਬਕਾਇਦਾ ਉੱਥੇ ਗੁਰਬਾਣੀ ਵਿੱਚ ਵੀ ਇਹ ਗੱਲ ਆਉਂਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀਗੇ ਕਿ ਇਹਨਾਂ ਨੇ ਜਦੋਂ ਬਾਹਰੋਂ ਧਾੜਵੀ ਆਉਣਗੇ ਅਸੀਂ ਇਹਨਾਂ ਨੂੰ ਅੰਨੇ ਕਰ ਦਾਂਗੇ, ਇਹ ਕਰ ਦਾਂਗੇ, ਕਿਸੇ ਨੇ ਅੰਨਾ ਨਹੀਂ ਕੀਤਾ, ਕਿਸੇ ਨੇ ਪਰਚਾ ਨਹੀਂ ਪਾਇਆ, ਹੈ ਨਾ।
ਹੂੰ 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 ਜੀ ਜੀ। ਹੂੰ ਹੂੰ
ਤੋ ਉਹ ਜਿਹੜੀ ਗੱਲ ਹੈ ਨਾ, ਗੁਰੂ ਨਾਨਕ ਦੀ ਰਾਜ ਦੀ ਗੱਲ ਤਾਂ ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਦੋਂ ਹੁਣ ਹੁਣ ਗੁਰੂ ਨਾਨਕ ਦੀ ਜਦੋਂ ਆਪਾਂ ਪੂਰੀ ਬਾਣੀ ਵੀ ਪੜ੍ਹਦੇ ਹਾਂ ਤਾਂ ਪੂਰੀ ਬਾਣੀ ਵਿੱਚ ਇੱਕ ਗੱਲ ਆਉਂਦੀ ਹੈ ਕਿ ਕਦੀ ਵੀ ਕੋਈ ਕੁਐਸਚਨ ਉਹ ਓਪਨ ਐਂਡਡ ਨਹੀਂ ਛੱਡਦੇ।
ਹੂੰ ਹੂੰ ਜੀ ਜੀ।
ਜੇ ਉਹ ਸਵਾਲ ਆ ਤਾਂ ਉਸ ਤੋਂ ਬਾਅਦ ਉਹਦਾ ਜਵਾਬ ਵੀ ਉਹ ਦਿੰਦੇ ਆ।
ਹੂੰ ਹੂੰ
ਜਦੋਂ ਗੁਰੂ ਨਾਨਕ ਪਾਤਸ਼ਾਹ ਬਾਬਰ ਨੂੰ ਇਹ ਵੰਗਾਰ ਪਾ ਦਿੰਦੇ ਆ, ਜਦੋਂ ਗੁਰੂ ਨਾਨਕ ਪਾਤਸ਼ਾਹ ਦੱਸ ਦਿੰਦੇ ਆ ਕਿ ਇਸ ਸਮੇਂ ਦੇ ਵਿੱਚ ਜਿਹੜਾ ਕਲ ਕਾਤੀ ਰਾਜੇ ਕਸਾਈ ਵਾਲੀ ਗੱਲ ਉਹ ਹੋ ਜਾਂਦੀ ਆ, ਜਦੋਂ ਉਹ ਦੱਸ ਦਿੰਦੇ ਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਸ ਤੋਂ ਬਾਅਦ ਫਿਰ ਉਹ ਇਹ ਵੀ ਦੱਸਦੇ ਆ ਕਿ ਫਿਰ ਰਾਜ ਹੋਣਾ ਕਿੱਦਾਂ ਦਾ ਚਾਹੀਦਾ।
ਹੂੰ ਹੂੰ ਜੀ ਜੀ। ਕੁੱਤੇ। ਹੂੰ ਹੂੰ
ਤੇ ਜਦੋਂ ਰਾਜ ਦੀ ਗੱਲ ਕਰਦੇ ਆ ਤਾਂ ਬਕਾਇਦਾ ਆਪਣੇ ਵਾਸਤੇ ਜਿਹੜੀ ਆਪਣੇ ਸਿੱਖਾਂ ਦੇ ਲਈ ਹਲੇਮੀ ਰਾਜ ਦਾ ਨਕਸ਼ਾ ਸਾਨੂੰ ਦਿੰਦੇ ਆ, ਗੁਰਬਾਣੀ ਦੇ ਵਿੱਚ ਹੀ ਆ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕੁਝ ਵੀ ਨਹੀਂ, ਹੈ ਨਾ।
ਹੂੰ ਹੂੰ ਜੀ। ਹੂੰ ਹੂੰ ਜੀ ਜੀ।
ਤਾਂ ਬਕਾਇਦਾ ਦੱਸਦੇ ਆ ਸਭ ਸੁਖਾਲੀ ਵੁੱਟੀਆਂ ਇਹ ਇਹੋ ਆ ਹਲੇਮੀ ਰਾਜ ਜੀਓ।
ਰਾਜੀ।
ਤਾਂ ਹਲੇਮੀ ਰਾਜ ਦੀ ਗੱਲ ਹੀ ਕਰਦੇ ਆ ਉਹਦੇ ਵਿੱਚ।
ਹੂੰ
ਰਾਜ ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਕਨਫਿਊਜ਼ਨ ਹੋਣੀ ਚਾਹੀਦੀ ਆ, ਕਿਉਂਕਿ ਬੜਾ ਕਲੀਅਰ ਉਹ ਰਾਜ ਦੀ ਹੀ ਗੱਲ ਕਰ ਰਹੇ ਆ ਕਿ ਐਸਾ ਰਾਜ ਹੋਣਾ ਚਾਹੀਦਾ ਜਿੱਥੇ ਸਭ ਸੁਖੀ ਹੋਣ।
ਹੂੰ ਹੂੰ ਜੀ ਜੀ। ਹੂੰ ਹੂੰ
ਇਸੇ ਰਾਜ ਨੂੰ ਫਿਰ ਬੇਗਮਪੁਰਾ ਕਿਹਾ ਜਾਂਦਾ ਹੈ। ਹੁਣ ਬੇਗਮਪੁਰਾ ਸ਼ਹਿਰ ਕੋ ਨਾਓ, ਫਿਰ ਉਹ ਉਸੇ ਦੀ ਕੰਟੀਨਿਊਟੀ ਹੈ ਨਾ।
ਹੂੰ ਹੂੰ ਜੀ ਜੀ। ਹੂੰ ਹੂੰ
ਇੱਕ ਪਾਸੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਹਲੇਮੀ ਰਾਜ ਦਾ ਸੰਕਲਪ ਦੇ ਦਿੱਤਾ, ਪਰ ਹੁਣ ਐਸੇ ਲੋਕਾਂ ਨੂੰ ਸੰਕਲਪ ਦੇਣਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਜਿਨ੍ਹਾਂ ਦੇ ਵਿੱਚ ਸਵੈ ਮਾਣ ਹੀ ਨਹੀਂ ਰਹਿ ਗਿਆ, ਜਿਹੜੇ ਬਕਾਇਦਾ ਕਹਿ ਰਹੇ ਕਿ ਠੀਕ ਆ ਜੇ ਉਹ ਸਾਡੀਆਂ ਧੀਆਂ ਨੂੰ ਚੁੱਕ ਕੇ ਲੈ ਜਾਂਦੇ ਲੈ ਜਾਣ, ਸਾਡੀ ਜਾਨ ਬਖਸ਼ਣ।
ਹੂੰ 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 ਜੀ ਜੀ। ਹੂੰ
ਐਸੇ ਲੋਕਾਂ ਨੂੰ ਉਹ ਰਾਜ ਦਾ ਸੰਕਲਪ ਦੇਣਾ ਇੰਝ ਹੀ ਨਹੀਂ ਹੋ ਸਕਦਾ ਸੀ ਓਵਰਨਾਈਟ ਕਿ ਉਹਨਾਂ ਨੂੰ ਦਿੱਤਾ ਤੇ ਸਵੇਰੇ ਬਕਾਇਦਾ ਉਹਨਾਂ ਦੀ ਇਹੀ ਕਰਾਮਾਤ ਆ।
ਹੂੰ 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 ਮਤਲਬ ਉਹਨਾਂ ਨੂੰ ਤਿਆਰ ਕਰਨਾ ਪੈਣਾ ਸੀ। ਹੂੰ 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 ਜੀ ਜੀ।
ਲੋਕ ਕਹਿੰਦੇ ਨਾ ਕਰਾਮਾਤ ਨਹੀਂ ਹੁੰਦੀ, ਇਹੀ ਕਰਾਮਾਤ ਆ ਕਿ ਉਹੀ ਲੋਕ ਨੇ ਜਿਹੜੇ ਛਿੱਤਰ ਖਾ ਰਹੇ ਆ, ਕੁੱਟ ਖਾ ਰਹੇ ਆ, ਉਹੀ ਲੋਕ ਆ ਜਿਹੜੇ ਆਪਣਾ ਰਾਜ ਸਥਾਪਿਤ ਕਰ ਲੈਂਦੇ ਆ।
ਹੂੰ
ਔਰ ਬਕਾਇਦਾ ਸਰਹੱਦ ਦੀ ਜਦੋਂ ਕੰਧ ਨਾਲ ਕੰਧ ਇੱਟ ਨਾਲ ਇੱਟ ਵਜਾਉਂਦੇ ਆ ਤਾਂ ਉਹ ਇਹ ਉਹ ਇੱਕ ਇਹ ਇਹੀ ਕਰਾਮਾਤ ਆ, ਰਾਅ ਮਟੀਰੀਅਲ ਉਹੀ ਆ, ਪਰ ਉਸੇ ਰਾਅ ਮਟੀਰੀਅਲ ਨੂੰ ਇਸ ਤਰੀਕੇ ਦੀ ਟ੍ਰੇਨਿੰਗ ਦੇ ਦੇਣੀ।
ਹੂੰ ਬਿਲਕੁਲ। ਜੀ ਜੀ ਅੱਠ ਨਾਲ ਜੀ। ਹੂੰ ਲੋਕ ਤੇ ਉਹੀ ਆ, ਮਤਲਬ ਰਾਅ ਮਟੀਰੀਅਲ ਤੇ ਉਹੀ ਆ। ਜੀ ਜੀ। ਹੂੰ ਹੂੰ ਹੂੰ
ਹੁਣ ਇਹ ਟ੍ਰੇਨਿੰਗ ਇੰਝ ਹੀ ਨਹੀਂ ਹੋਈ ਕਿ ਉਹ ਲੋਕ ਕਿਤੋਂ ਹੋਰੋਂ ਉੱਤਰ ਕੇ ਆ ਗਏ ਸੀਗੇ, ਨਹੀਂ।
ਜੀ ਜੀ।
ਉਹਨਾਂ ਲੋਕਾਂ ਨੂੰ ਪਹਿਲਾਂ ਉਹ ਗੁਰੂ ਮਹਾਰਾਜ ਦੱਸਦੇ, ਗੁਰੂ ਨਾਨਕ ਸਾਹਿਬ, ਕਿ ਜੇ ਤੁਸੀਂ ਖਾ ਰਹੇ ਆ, ਪੀ ਰਹੇ ਆ ਤੇ ਤੁਹਾਡੀ ਪੱਤ ਨਹੀਂ ਹੈ, ਹੈਂ, ਪਤ ਲੱਥੀ ਜਾਏ ਸਭ ਹਰੇਮ ਹਰਾਮ ਜੇਤਾ ਕਿਛ ਖਾਏ।
ਹੂੰ। ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਹਰਾਮ ਜੇਤਾ ਕਿਛ ਖਾਏ। ਜੀ।
ਉਹ ਗੁਰੂ ਮਹਾਰਾਜ ਦੱਸ ਰਹੇ ਆ, ਉਹਨਾਂ ਨੂੰ ਵੰਗਾਰ ਪਾਉਂਦੇ ਆ।
ਹੂੰ।
ਅਗਲੇ ਜਾਮੇ ਦੇ ਵਿੱਚ ਬਕਾਇਦਾ ਉਹਨਾਂ ਨੂੰ ਮੱਲ ਅਖਾੜੇ ਲਾ ਕੇ ਟ੍ਰੇਨਿੰਗ ਦਿੰਦੇ ਆ।
ਹੂੰ ਜੀ।
ਉਹ ਮੱਲ ਅਖਾੜਿਆਂ ਦੇ ਵਿੱਚ ਸਭ ਤੋਂ ਵੱਧ ਤੁਸੀਂ ਆਪਣੇ ਆਪਣੇ ਆਸ-ਪਾਸ ਦੇਖ ਲਿਓ, ਜਿਹੜੇ ਬੱਚੇ ਸਪੋਰਟਸ ਵਿੱਚ ਹੁੰਦੇ ਆ ਨਾ, ਉਹ ਜ਼ਿਆਦਾ ਸੈਲਫ ਕੌਨਫੀਡੈਂਟ ਹੁੰਦੇ ਆ, ਕਿਉਂਕਿ ਉਹਨਾਂ ਨੂੰ ਆਪਣੀ
ਜੀ। ਹੂੰ। ਬਿਲਕੁਲ, ਉਹਨਾਂ ਦੇ ਅੰਦਰ ਆਪ- ਆਪਣੇ ਅੰਦਰ ਇੱਕ ਸੈਲਫ ਸਟੀਮ ਵੀ ਹੁੰਦੀ ਹੈ।
ਉਹਨਾਂ ਦੀ ਹੁੰਦੀ ਆ, ਕਿਉਂਕਿ ਉਹਨਾਂ ਨੇ ਆਪਣੀ ਫਿਜ਼ੀਕਲ ਸ਼ਮਤਾ ਨੂੰ ਸਮਝ ਲਿਆ ਹੁੰਦਾ ਆ।
ਜੀ। ਹੂੰ। ਜੀ ਜੀ।
ਮੱਲ ਅਖਾੜਿਆਂ ਦੇ ਨਾਲ ਨਾਲ ਉਹ ਬਾਣੀ ਦੇ ਬਾਣੀ ਦੇ ਨਾਲ ਜੋੜਨ ਦੇ ਲਈ ਬਕਾਇਦਾ ਵਿਦਿਆਲਾ ਖੋਲ੍ਹਦੇ ਆ, ਬਕਾਇਦਾ ਲਿਪੀ ਨੂੰ ਤਰਤੀਬ ਦਿੰਦੇ ਆ, ਔਰ ਬਕਾਇਦਾ ਜੋ ਸਾਡੇ ਕੋਲ ਅੱਜ ਪੈਂਤੀ ਅੱਖਰੀ ਆ, ਉਸ ਤਰੀਕੇ ਦੇ ਨਾਲ ਉਹ ਸਾਨੂੰ ਦਿੰਦੇ ਆ, ਸਾਡੇ ਝੋਲੀ ਪਾਉਂਦੇ ਆ, ਤੇ ਉਹ ਇੱਕ ਟ੍ਰੇਨਿੰਗ ਚੱਲ ਰਹੀ ਆ।
ਵਿਦਿਆਲਾ ਖੋਲ੍ਹਦੇ ਆ। ਹੂੰ। ਜੀ। ਹੂੰ। ਹੂੰ ਹੂੰ। ਜੀ। ਹੂੰ।
ਔਰ ਕੁੜੀਆਂ ਤੇ ਮੁੰਡਿਆਂ ਦਾ ਸਕੂਲ ਇਕੱਠਾ ਆ, ਵੱਖਰੇ ਵੱਖਰੇ ਨਹੀਂ ਹੈਗੇ।
ਹੂੰ ਹੂੰ ਹੂੰ।
ਉਸ ਤੋਂ ਅਗਲੇ ਜਾਮੇ ਦੇ ਵਿੱਚ ਹੁਣ ਐਸਾ ਬੰਦਾ ਤਿਆਰ ਹੋ ਗਿਆ।
ਹੂੰ।
ਉਸ ਤੋਂ ਬਾਅਦ ਫਿਰ ਉਹ ਬਕਾਇਦਾ ਮੰਜੀਆਂ ਸਥਾਪਿਤ ਕਰਦੇ ਆ।
ਜੀ ਜੀ।
ਮੰਜੀਆਂ ਸਥਾਪਿਤ ਕਰਨ ਤੋਂ ਬਾਅਦ ਉਹ ਬਕਾਇਦਾ ਇੱਕ ਐਸਾ ਨਗਰ, ਨਗਰ ਤਾਂ ਵੈਸੇ ਪਹਿਲੇ ਜਾਮੇ ਤੋਂ ਹੀ ਵਸੇ ਆ ਰਹੇ ਆ, ਪਰ ਉਦੋਂ ਨਗਰ ਵਸਾਉਂਦੇ ਆ ਉਹ ਜਿੱਥੇ ਜਾ ਕੇ ਉਹ ਕਹਿੰਦੇ ਆ ਕਿ ਇਸ ਨਗਰ ਇਹ ਇੱਕ ਮਤਲਬ ਵਿਲੱਖਣ ਵੀ ਹੋਊਗਾ ਔਰ ਆਪਣੇ ਆਪ ਦੇ ਵਿੱਚ ਐਪੀਟਮੀ ਵੀ ਹੋਊਗਾ ਰਾਜ ਦਾ, ਹੈ ਨਾ।
ਗੁਰੂ ਨਾਨਕ ਕਰਤਾਰਪੁਰ ਸਾਹਿਬ ਤੋਂ ਹੀ ਜਿਹੜਾ ਚੱਲਦੇ ਆ ਰਹੇ। ਜੀ। ਹੂੰ। ਹੂੰ। ਜੀ ਜੀ। ਹੂੰ ਹੂੰ।
ਉਹ ਇੱਕ ਨਗਰ ਵਸਾਉਂਦੇ ਆ। ਫਿਰ ਗੁਰੂ ਅਰਜਨ ਸਾਹਿਬ ਬੀੜ ਬਕਾਇਦਾ ਬਣਾਈ ਜਾਂਦੀ ਹੈ।
ਹੂੰ।
ਸੋ ਇਹ ਕੰਟੀਨਿਊਟੀ ਆ।
ਜੀ।
ਤੇ ਇੱਕ ਗੱਲ ਇੱਥੇ ਜ਼ਿਕਰ ਮੈਂ ਵੀ ਕਰਦੇ ਆ ਕਿ ਗੁਰੂ ਅਰਜਨ ਸਾਹਿਬ ਆਪਣੇ ਸਿੱਖਾਂ ਨੂੰ ਬਕਾਇਦਾ ਇਹ ਹੁਕਮ ਕਰਦੇ ਆ ਕਿ ਤੁਸੀਂ ਚੰਗੀ ਨਸਲ ਦੇ ਘੋੜੇ ਖਰੀਦਣੇ ਸ਼ੁਰੂ ਕਰੋ।
ਹੂੰ। ਹੂੰ ਹੂੰ ਹੂੰ।
ਉਹ ਜਦੋਂ
ਮਤਲਬ ਅ, ਅਗਲੇ ਜਾਮੇ ਦੀ ਜਿਹੜੀ ਮੀਰੀ ਤੇ ਪੀਰੀ ਵਾਲੀ ਤਿਆਰੀ ਆਲਰੇਡੀ ਚੱਲ ਰਹੀ ਆ।
ਤਿਆਰੀ ਗੁਰੂ ਅਰਜਨ ਸਾਹਿਬ ਕਰ ਰਹੇ ਆ, ਆਲਰੇਡੀ ਕਰ ਰਹੇ।
ਹੂੰ ਹੂੰ।
ਬਾਬਾ ਬੁੱਢਾ ਸਾਹਿਬ ਜਿਹੜੇ ਆ, ਉਹਨਾਂ ਦੀ ਸਾਰ ਉਹਨਾਂ ਦੀ ਨਿਗਰਾਨੀ ਵਿੱਚ ਸ਼ਸਤਰ ਵਿੱਦਿਆ ਚੱਲ ਰਹੀ ਹੈ, ਤੇ ਬਾਬਾ ਬੁੱਢਾ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ।
ਉਹ ਸ਼ਸਤਰ ਵਿੱਦਿਆ ਸਿਖਾਉਂਦੇ। ਹੂੰ। ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਜੀ।
ਤੇ ਜੇ ਗੁਰੂ ਨਾਨਕ ਸਾਹਿਬ ਦਾ ਸ਼ਸਤਰਾਂ ਨਾਲ ਕੋਈ ਲੈਣ ਦੇਣ ਨਾ ਹੁੰਦਾ ਤੇ ਬਾਬਾ ਬੁੱਢੇ ਦਾ ਵੀ ਨਹੀਂ ਹੋਣਾ ਸੀ, ਉਹਨਾਂ ਨੇ ਕਿੱਥੋਂ ਕਰਨਾ ਸੀ, ਹੈ ਨਾ।
ਹੂੰ ਹੂੰ। ਹਾਂ, ਫਿਰ ਉਹਨਾਂ ਨੇ ਕਿੱਥੋਂ ਸਿੱਖੇ ਜਾਂ ਉਹਨਾਂ ਨੇ ਕਿੱਥੋਂ ਟ੍ਰੇਨਿੰਗ ਕੈਂਪਸ ਜਿਹੜੇ ਲਾਏ ਉਦੋਂ?
ਸੋ ਇਹ ਜਿੰਨੀ ਵੀ ਸਾਰੀ ਔਰ ਉਹੀ ਜਿਹੜੀ ਕੌਮ ਆ, ਅੱਗੇ ਚੱਲ ਕੇ ਉਹ ਸਿੱਖ ਰਾਜ ਦੀ ਸਥਾਪਨਾ ਕਰਦੀ ਆ।
ਹੂੰ ਹੂੰ ਹੂੰ।
ਸੋ ਸਿੱਖ ਰਾਜ ਦਾ ਬਿਗਲ ਜਿਹੜਾ ਉਹ ਗੁਰੂ ਨਾਨਕ ਨੇ ਵਜਾਇਆ ਹੈ।
ਜੀ ਜੀ।